ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਗਤ ਸਿੰਘ ਦੁਆਬੀ, ਜਿਹੜਾ ਕਿ ਭਾਈ ਅੰਮ੍ਰਿਤਪਾਲ ਦੇ ਵਿਰੋਧੀਆਂ ਦੇ ਵਿੱਚੋਂ ਸਭ ਤੋਂ ਵੱਡਾ ਵਿਰੋਧੀ ਅਗਰ ਕਿਹਾ ਜਾਏ ਤੇ ਗਲਤ ਨਹੀਂ ਹੋਵੇਗਾ, ਉਹਨੇ ਹਾਈ ਕੋਰਟ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਖਿਲਾਫ ਇੱਕ ਪਟੀਸ਼ਨ ਦਾਇਰ ਕੀਤੀ ਹੈ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਐਮਪੀਸ਼ਿਪ ਨੂੰ ਲੈ ਕੇ ਕੁਝ ਸਵਾਲਾਤ ਚੁੱਕੇ ਗਏ ਨੇ, ਕੁਝ ਇਲਜ਼ਾਮਾਤ ਲਾਏ ਗਏ ਨੇ। ਕੀ ਸਵਾਲਾਤ ਚੁੱਕੇ, ਕੀ ਇਲਜ਼ਾਮਾਤ ਲਾਏ ਆ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਇਲੈਕਸ਼ਨ ਜਦੋਂ ਇਹਨੇ ਲੜੇ ਨੇ ਨਾ ਅੰਮ੍ਰਿਤਪਾਲ ਨੇ, ਇਲੈਕਸ਼ਨ ਦੇ ਵਿੱਚ ਕਿੰਨਾ ਕੁ ਸਰਕਾਰ ਨੇ ਇਹਨੂੰ ਮਦਦ ਕੀਤੀ ਹੈ, ਇਹਦੀ ਪੂਰੀ ਟੀਮ ਨੂੰ, ਉਹ ਸਾਰਾ ਕੁਝ ਹੁਣ ਔਨ ਰਿਕਾਰਡ ਜਨਤਕ ਕਰਾਂਗੇ। ਬੜੀ ਵਾਰੀ ਕਿਹਾ ਵੀ ਤੁਸੀਂ ਆਓ, ਬੈਠੋ, ਪ੍ਰੈਸ ਦੇ ਵਿੱਚ ਬੈਠ ਜਾਓ, ਮੀਡੀਆ 'ਚ ਬੈਠ ਜਾਓ, ਤੁਸੀਂ ਇੱਕ ਵਾਰੀ ਸਾਹਮਣੇ ਆ ਕੇ ਗੱਲ ਤਾਂ ਕਰੋ, ਪਰ ਇਹ ਭੱਜਦੇ ਨੇ ਗੱਲਬਾਤ ਕਰਨ। ਕਿ ਸਰਕਾਰ ਕਿਸ ਤਰੀਕੇ ਨਾਲ ਇਹਨਾਂ ਦੀ ਪਿੱਠ ਤੇ ਖੜਦੀ ਆ, ਕਿਸ ਤਰੀਕੇ ਨਾਲ ਚੋਣ ਲੜਨ ਦੇ ਵਿੱਚ ਇਹਨਾਂ ਨੂੰ ਮਦਦ ਕਰਦੀ ਆ, ਤੇ ਕਿਵੇਂ ਜਦੋਂ ਇਹ ਕਿਸੇ ਚੀਜ਼ 'ਚ ਗਲਤ ਹੁੰਦੇ ਨੇ, ਮੇਰੇ ਵਰਗਾ ਕੋਈ ਦੂਜਾ ਕੈਂਡੀਡੇਟ ਹੋਵੇ ਉਹਦੇ ਤਾਂ ਨੋਮੀਨੇਸ਼ਨ ਮਿੰਟ 'ਚ ਰਿਜੈਕਟ ਕਰਕੇ ਪਰੇ ਮਾਰੇ ਜਾਂਦੇ ਨੇ। ਇਹਨਾਂ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ 16-16 ਗਲਤੀਆਂ ਹੋਣ ਤੋਂ ਬਾਅਦ ਵੀ ਸਰਕਾਰ ਨੇ ਬੜੇ ਪਿਆਰ ਨਾਲ ਇਹਨਾਂ ਨੂੰ ਕਿਵੇਂ ਲਾਡਲੇ ਬੱਚੇ ਵਾਂਗੂ ਪਲੋਸ ਕੇ ਚੋਣਾਂ ਲੜਵਾਈਆਂ ਨੇ, ਤੇ ਕਿਵੇਂ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਸਾਰੇ ਚੋਣ ਦੇ ਵਿੱਚ ਇਹਨਾਂ ਦੇ ਵੱਲ ਬੰਦ ਰਹੀਆਂ ਨੇ, ਉਹ ਸਾਰਾ ਕੁਝ ਔਨ ਰਿਕਾਰਡ ਹੁਣ ਹਾਈ ਕੋਰਟ 'ਚ ਚੱਲੇਗਾ। ਚੈਲੰਜ ਕੀਤਾ ਇਹਨਾਂ ਦੀ ਪਟੀਸ਼ਨ ਨੂੰ ਵੀ ਇਹਨਾਂ ਦੀ ਪਟੀਸ਼ਨ ਦੇ ਵਿੱਚ ਓਥ ਹੈ ਨਹੀਂ ਓਰੀਜਨਲ, ਇਹਨਾਂ ਨੇ ਫਾਰਮ 26 ਦੇ ਵਿੱਚ ਗਲਤੀਆਂ ਕੀਤੀਆਂ ਨੇ, ਹੋਰ ਬਹੁਤ ਸਾਰਾ ਕੁਝ ਟੈਕਨੀਕਲ ਉਹਦੇ ਵਿੱਚ ਫਾਲਟ ਸੀਗੇ। 16 ਗਲਤੀਆਂ ਸੀਗੀਆਂ ਪਹਿਲੇ ਹੀ ਫਾਰਮ ਦੇ ਵਿੱਚ, ਜਦ ਕਿ ਉਸੇ ਤਰਨਤਾਰਨ ਡੀਸੀ ਆਫਿਸ ਦੇ ਵਿੱਚ 8 ਜਣਿਆਂ ਦੇ ਹੋਰ ਨੋਮੀਨੇਸ਼ਨ ਫਾਈਲ ਜਿਹੜੇ ਆ ਰਿਜੈਕਟ ਹੋਏ। ਰਿਜੈਕਟ ਕਿਉਂ ਹੋਏ ਆ? ਕਿਸੇ ਦੀ ਟਿਕਟ ਨਹੀਂ ਲੱਗੀ, ਕਿਸੇ ਦੇ ਸਾਈਨ ਗਲਤ ਜਗ੍ਹਾ ਹੋ ਗਏ। ਔਰ ਅੰਮ੍ਰਿਤਪਾਲ ਦਾ ਜਿਹੜਾ ਫਾਰਮ ਸੀਗਾ ਉਹਦੇ 'ਚ 16 ਗਲਤੀਆਂ ਹੋਣ ਤੋਂ ਬਾਅਦ ਵੀ ਤਰਨਤਾਰਨ ਦੇ ਡੀਸੀ ਦਾ ਜਿਹੜੇ ਉਹ ਉੱਥੇ ਆਫੀਸਰ ਸੀਗੇ, ਉਹਨਾਂ ਦਾ ਇਹ ਕਹਿਣਾ ਸੀ ਵੀ ਮੈਂ ਤਾਂ ਐਕਸੈਪਟ ਕਰੂੰਗਾ, ਮੈਂ ਰਿਜੈਕਟ ਨਹੀਂ ਕਰ ਰਹਾ, ਆਪ ਲੋਗ ਹਾਈ ਕੋਰਟ ਚਲੇ ਜਾਓ। ਪੰਜਾਬ ਸਰਕਾਰ ਦੇ ਮੁਲਾਜ਼ਮ ਇਹਨਾਂ ਦੇ ਨਾਲ ਨੇ, ਇਹਨਾਂ ਦੀਆਂ ਚੋਣਾਂ ਦੇ ਵਿੱਚ ਇਹਨਾਂ ਦਾ ਪੂਰਾ ਉਹਨਾਂ ਨੇ ਤਾਮਝਾਮ ਦੇਖਿਆ ਹੈਗਾ। ਔਰ ਸਰਕਾਰੀ ਸੀਟ ਤੇ ਬੈਠੇ ਹੋਣ ਤੋਂ ਬਾਅਦ ਕਿਸੇ ਬੰਦੇ ਦੀਆਂ ਚੋਣਾਂ ਦੇ ਵਿੱਚ ਜਾ ਕੇ ਇਹਦਾ ਪ੍ਰਚਾਰ ਕਰਨਾ, ਹਲੇ ਬਹੁਤ ਕੁਝ ਹੈਗਾ ਜੀ, ਕੋਰਟ ਦੇ ਵਿੱਚ ਬੜਾ ਕੁਝ ਹੋਣਾ।
ਖਡੂਰ ਸਾਹਿਬ ਤੋਂ ਬਣੇ ਨਵੇਂ MP Amritpal ਹੋਣਾਂ ਦੀ ਹੁਣ ਐਮਪੀਸ਼ਿਪ ਜਾ ਸਕਦੀ ਹੈ, ਕਿਉਂਕਿ ਇਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਇਰ ਕਰ ਦਿੱਤੀ ਗਈ ਹੈ। ਪਟੀਸ਼ਨ ਦਾਇਰ ਕੀਤੀ ਗਈ ਹੈ ਵਿਕਰਮਜੀਤ ਸਿੰਘ ਹੋਣਾਂ ਵੱਲੋਂ। ਵਿਕਰਮਜੀਤ ਅੰਮ੍ਰਿਤਪਾਲ ਦੇ ਖਿਲਾਫ ਹਾਲੇ ਵਿੱਚ ਚੋਣਾਂ ਵੀ ਲੜੇ ਨੇ। ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਿਕਰਮ ਜੀ, ਕੀ ਜਿਹੜੀ ਪੂਰੀ ਹੈਗੀ ਆ ਵਿਉਂਤਬੰਦੀ ਕਿ ਤੁਸੀਂ ਪਟੀਸ਼ਨ ਦਾਇਰ ਕਰਤੀ ਅੰਮ੍ਰਿਤਪਾਲ ਦੇ ਖਿਲਾਫ?
ਦੇਖੋ, ਪਹਿਲਾਂ ਤਾਂ ਮੈਨੂੰ ਕਾਗਜ਼ਾਂ ਦੇ ਵਿੱਚ ਸਿਰਫ ਵਿਕਰਮਜੀਤ ਜਾਣਿਆ ਜਾਂਦਾ, ਜਿੰਨੀ ਵੀ ਆਡੀਅੰਸ ਹੈਗੀ, ਉਹ ਮੈਨੂੰ ਭਗਤ ਸਿੰਘ ਦੁਆਬੀ ਦੇ ਨਾਮ ਤੋਂ ਜਾਣਦੀ ਹੈ ਔਰ ਮੈਂ ਲੰਬੇ ਸਮੇਂ ਤੋਂ ਜਦ ਦਾ ਅੰਮ੍ਰਿਤਪਾਲ ਇੰਡੀਆ ਲੈਂਡ ਕੀਤਾ, ਉਸ ਟਾਈਮ ਤੋਂ ਇਹਨੂੰ ਸਵਾਲ ਪੁੱਟ ਕਰ ਰਿਹਾ। ਹੁਣ ਜਿਹੜੀ ਇਹ ਪਟੀਸ਼ਨ ਹੈਗੀ ਆ, ਇਲੈਕਸ਼ਨ ਜਦੋਂ ਇਹਨੇ ਲੜੇ ਨੇ ਨਾ ਅੰਮ੍ਰਿਤਪਾਲ ਨੇ, ਇਲੈਕਸ਼ਨ ਦੇ ਵਿੱਚ ਕਿੰਨਾ ਕੁ ਸਰਕਾਰ ਨੇ ਇਹਨੂੰ ਮਦਦ ਕੀਤੀ ਹੈ, ਇਹਦੀ ਪੂਰੀ ਟੀਮ ਨੂੰ, ਉਹ ਸਾਰਾ ਕੁਝ ਹੁਣ ਔਨ ਰਿਕਾਰਡ ਜਨਤਕ ਕਰਾਂਗੇ। ਬੜੀ ਵਾਰੀ ਕਿਹਾ ਵੀ ਤੁਸੀਂ ਆਓ, ਬੈਠੋ, ਪ੍ਰੈਸ ਦੇ ਵਿੱਚ ਬੈਠ ਜਾਓ, ਮੀਡੀਆ 'ਚ ਬੈਠ ਜਾਓ, ਤੁਸੀਂ ਇੱਕ ਵਾਰੀ ਸਾਹਮਣੇ ਆ ਕੇ ਗੱਲ ਤਾਂ ਕਰੋ, ਪਰ ਇਹ ਭੱਜਦੇ ਨੇ ਗੱਲਬਾਤ ਕਰਨ ਤੋਂ। ਹੁਣ ਹਾਈ ਕੋਰਟ ਲੈ ਕੇ ਆਵਾਂਗੇ, ਹਾਈ ਕੋਰਟ ਲਿਆ ਕੇ ਇਹ ਸਾਬਤ ਕਰਾਂਗੇ ਕਿ ਸਰਕਾਰ ਕਿਸ ਤਰੀਕੇ ਨਾਲ ਇਹਨਾਂ ਦੀ ਪਿੱਠ ਤੇ ਖੜਦੀ ਆ, ਕਿਸ ਤਰੀਕੇ ਨਾਲ ਚੋਣ ਲੜਨ ਦੇ ਵਿੱਚ ਇਹਨਾਂ ਨੂੰ ਮਦਦ ਕਰਦੀ ਆ ਤੇ ਕਿਵੇਂ ਜਦੋਂ ਇਹ ਕਿਸੇ ਚੀਜ਼ 'ਚ ਗਲਤ ਹੁੰਦੇ ਨੇ, ਮੇਰੇ ਵਰਗਾ ਕੋਈ ਦੂਜਾ ਕੈਂਡੀਡੇਟ ਹੋਵੇ, ਉਹਦੇ ਤਾਂ ਨੋਮੀਨੇਸ਼ਨ ਮਿੰਟ 'ਚ ਰਿਜੈਕਟ ਕਰਕੇ ਪਰੇ ਮਾਰੇ ਜਾਂਦੇ ਨੇ। ਇਹਨਾਂ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ 16-16 ਗਲਤੀਆਂ ਹੋਣ ਤੋਂ ਬਾਅਦ ਵੀ ਸਰਕਾਰ ਨੇ ਬੜੇ ਪਿਆਰ ਨਾਲ ਇਹਨਾਂ ਨੂੰ ਕਿਵੇਂ ਲਾਡਲੇ ਬੱਚੇ ਵਾਂਗੂ ਪਲੋਸ ਕੇ ਚੋਣਾਂ ਲੜਵਾਈਆਂ ਨੇ ਤੇ ਕਿਵੇਂ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਸਾਰੇ ਚੋਣ ਦੇ ਵਿੱਚ ਇਹਨਾਂ ਦੇ ਵੱਲ ਬੰਦ ਰਹੀਆਂ ਨੇ, ਉਹ ਸਾਰਾ ਕੁਝ ਔਨ ਰਿਕਾਰਡ ਹੁਣ ਹਾਈ ਕੋਰਟ 'ਚ ਚੱਲੇਗਾ।
ਹਾਈ ਕੋਰਟ ਤੋਂ ਚੱਲੇਗਾ, ਪਰ ਤੁਸੀਂ ਇਹ ਪਟੀਸ਼ਨ ਪਾਈ ਹੈ, ਉਹ ਕੀ ਪਾਈ ਆ, ਕੀ ਲਿਖਿਆ ਗਿਆ ਉਹਦੇ ਵਿੱਚ, ਕੀ ਕਿਹਾ ਗਿਆ ਕਿ ਕੀ ਗਲਤੀਆਂ ਜਿਹੜੀਆਂ ਨੇ ਉੱਥੇ ਚੋਣ ਕਮਿਸ਼ਨ ਕੋਲ ਗਈਆਂ?
ਗਲਤੀਆਂ ਇੱਕ ਹੋਵੇ ਤਾਂ ਦਸੀਏ, ਗਲਤੀਆਂ ਇੰਨੀਆਂ ਨੇ। ਸਭ ਤੋਂ ਪਹਿਲਾਂ ਤਾਂ ਜਦੋਂ ਇਹਨਾਂ ਨੇ ਨੋਮੀਨੇਸ਼ਨ ਫਾਈਲ ਕੀਤੀ ਆ, ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ ਪਹਿਲੇ ਨੋਮੀਨੇਸ਼ਨ ਤੇ ਮੇਰੀ ਆਬਜੈਕਸ਼ਨ ਸੀਗੀ। ਮੇਰੇ ਵਕੀਲ ਸਾਹਿਬ ਡੀਸੀ ਕੋਲ ਖੜੇ ਸੀਗੇ, ਤਰਨਤਾਰਨ ਕੋਰਟ ਦੇ ਵਿੱਚ ਖੜੇ ਸੀ। ਅਸੀਂ ਚੈਲੰਜ ਕੀਤਾ ਇਹਨਾਂ ਦੀ ਪਟੀਸ਼ਨ ਨੂੰ ਵੀ ਇਹਨਾਂ ਦੀ ਪਟੀਸ਼ਨ ਦੇ ਵਿੱਚ ਓਥ ਹੈ ਨਹੀਂ ਓਰੀਜਨਲ, ਇਹਨਾਂ ਨੇ ਫਾਰਮ 26 ਦੇ ਵਿੱਚ ਗਲਤੀਆਂ ਕੀਤੀਆਂ ਨੇ, ਹੋਰ ਬਹੁਤ ਸਾਰਾ ਕੁਝ ਟੈਕਨੀਕਲ ਉਹਦੇ ਵਿੱਚ ਫਾਲਟ ਸੀਗੇ। 16 ਗਲਤੀਆਂ ਸੀਗੀਆਂ ਪਹਿਲੇ ਹੀ ਫਾਰਮ ਦੇ ਵਿੱਚ, ਜਦ ਕਿ ਉਸੇ ਤਰਨਤਾਰਨ ਡੀਸੀ ਆਫਿਸ ਦੇ ਵਿੱਚ 8 ਜਣਿਆਂ ਦੇ ਹੋਰ ਨੋਮੀਨੇਸ਼ਨ ਫਾਈਲ ਜਿਹੜੇ ਆ ਰਿਜੈਕਟ ਹੋਏ। ਰਿਜੈਕਟ ਕਿਉਂ ਹੋਏ ਆ? ਕਿਸੇ ਦੇ ਟਿਕਟ ਨਹੀਂ ਲੱਗੀ, ਕਿਸੇ ਦੇ ਸਾਈਨ ਗਲਤ ਜਗ੍ਹਾ ਹੋ ਗਏ, ਛੋਟੀਆਂ-ਛੋਟੀਆਂ ਮਾਈਨਰ ਮਿਸਟੇਕ ਦੇ ਵਿੱਚ। ਔਰ ਅੰਮ੍ਰਿਤਪਾਲ ਦਾ ਜਿਹੜਾ ਫਾਰਮ ਸੀਗਾ, ਉਹਦੇ ਚ 16 ਗਲਤੀਆਂ ਹੋਣ ਤੋਂ ਬਾਅਦ ਵੀ ਤਰਨਤਾਰਨ ਦੇ ਡੀਸੀ ਦਾ ਜਿਹੜੇ ਉਹ ਉੱਥੇ ਆਫੀਸਰ ਸੀਗੇ, ਉਹਨਾਂ ਦਾ ਇਹ ਕਹਿਣਾ ਸੀ ਵੀ ਮੈਂ ਤਾਂ ਐਕਸੈਪਟ ਕਰੂੰਗਾ, ਮੈਂ ਰਿਜੈਕਟ ਨਹੀਂ ਕਰ ਰਿਹਾ, ਆਪ ਲੋਗ ਹਾਈ ਕੋਰਟ ਚਲੇ ਜਾਓ। ਹੁਣ ਚੱਲਦੇ ਚੋਣਾਂ ਦੇ ਦੌਰਾਨ ਹਾਈ ਕੋਰਟ ਜਾਇਆ ਨਹੀਂ ਜਾ ਸਕਦਾ ਸੀ। ਸੋ ਅਸੀਂ ਇਸ ਚੀਜ਼ ਨੂੰ ਥੋੜਾ ਜਿਹਾ ਪੋਸਟਪੋਨ ਕੀਤਾ ਵੀ ਇੱਕ ਵਾਰੀ ਸਾਰਾ ਕੁਝ ਹੋ ਲਵੇ, ਫਿਰ ਹਾਈ ਕੋਰਟ ਪਹੁੰਚਾਂਗੇ। ਔਰ ਜਿੰਨੇ ਵੀ ਕੰਸਰਨਡ ਆਫੀਸਰ ਨੇ, ਮੰਡੀ ਬੋਰਡ ਤੋਂ ਇੱਕ ਆਫੀਸਰ ਹੈਗੇ ਨੇ, ਸਰਕਾਰੀ ਮੁਲਾਜ਼ਮ ਨੇ, ਔਰ ਉਹ ਪੂਰੀ ਚੋਣਾਂ ਦੇ ਵਿੱਚ ਰਹੇ ਨੇ ਉੱਥੇ ਖਡੂਰ ਸਾਹਿਬ। ਸਰਕਾਰ ਨੇ ਇੱਕ ਸਰਕਾਰੀ ਆਫੀਸਰ ਨੂੰ ਕਿਸੇ ਦੀਆਂ ਚੋਣਾਂ ਲੜਾਉਣ ਵਾਸਤੇ ਪੂਰੇ 1 ਮਹੀਨੇ ਦੀ ਛੁੱਟੀ ਦਿੱਤੀ ਹੋਈ ਸੀ, ਉਹ ਆਪਣੀ ਸੀਟ ਤੋਂ ਗੈਰ ਹਾਜ਼ਰ ਕਿਵੇਂ ਸੀ? ਔਰ ਸਰਕਾਰੀ ਜਿਹੜੇ ਮੁਲਾਜ਼ਮ ਨੇ, ਉਹ ਇਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਇਹਨਾਂ ਦੇ ਨਾਲ ਸੀਗੇ।
ਕਿਹੜੀ ਸਰਕਾਰ ਲਾਈ ਆ, ਕਿਹੜੀ ਸਰਕਾਰ ਵਿੱਚ ਲਾਈ, ਸੈਂਟਰ ਕਿ ਪੰਜਾਬ ਇਕੱਲੀ?
ਪੰਜਾਬ ਸਰਕਾਰ ਦੇ ਮੁਲਾਜ਼ਮ ਇਹਨਾਂ ਦੇ ਨਾਲ ਨੇ, ਇਹਨਾਂ ਦੀਆਂ ਚੋਣਾਂ ਦੇ ਵਿੱਚ ਇਹਨਾਂ ਦਾ ਪੂਰਾ ਉਹਨਾਂ ਨੇ ਤਾਮਝਾਮ ਦੇਖਿਆ ਹੈਗਾ। ਔਰ ਸਰਕਾਰੀ ਸੀਟ ਤੇ ਬੈਠੇ ਹੋਣ ਤੋਂ ਬਾਅਦ ਕਿਸੇ ਬੰਦੇ ਦੀਆਂ ਚੋਣਾਂ ਦੇ ਵਿੱਚ ਜਾ ਕੇ ਇਹਦਾ ਪ੍ਰਚਾਰ ਕਰਨਾ, ਹਲੇ ਬਹੁਤ ਕੁਝ ਹੈਗਾ ਜੀ, ਕੋਰਟ ਦੇ ਵਿੱਚ ਬੜਾ ਕੁਝ ਹੋਣਾ।
ਤੁਸੀਂ ਪੈਸੇ ਦੇ ਲੈਣ ਦੇਣ ਦੀ ਜ਼ਿਕਰ ਵੀ ਕੀਤਾ ਹੈ ਆਪਣੀ ਪਟੀਸ਼ਨ 'ਚ ਕਿ ਪੈਸੇ ਦਾ ਲੈਣ ਦੇਣ ਵੀ ਹੈ, ਉਹ ਵੀ ਸਹੀ ਨਹੀਂ ਦਿੱਤਾ ਗਿਆ, ਪ੍ਰਾਪਰਟੀ ਦਾ ਵੇਰਵਾ ਸਹੀ ਨਹੀਂ ਦਿੱਤਾ ਗਿਆ। ਉਹ ਕਿੱਥੇ, ਕਿਉਂ, ਆਪਣੀ ਪ੍ਰਾਪਰਟੀ ਜਾਂ ਫੈਮਿਲੀ ਦੀ ਪ੍ਰਾਪਰਟੀ ਦਿੱਤੀ ਹੈ?
ਮੈਂ ਦੱਸਦਾ, ਸੁਣੋ।
ਵੈਸੇ ਤਾਂ ਕੋਰਟ ਦੇ ਵਿੱਚ ਸਾਰੇ ਸਬੂਤ ਕੋਰਟ ਦੇ ਵਿੱਚ ਪੇਸ਼ ਕਰਨੇ ਨੇ, ਮੈਂ ਤੁਹਾਨੂੰ ਲੌਜਿਕ ਦੱਸ ਦਿੰਦਾ। ਇਹਨਾਂ ਦੇ ਨਾਲ ਇੱਕ ਮੁੰਡਾ ਹੁੰਦਾ ਸੀ, ਜਦੋਂ ਮੋਟਰ ਦਾ ਕਾਂਡ ਹੋਇਆ, ਮੋਟਰ ਤੇ ਇਹਨਾਂ ਨੇ ਇੱਕ ਮੁੰਡੇ ਨੂੰ ਲਿਜਾ ਕੇ ਕੁੱਟਿਆ। ਉਸ ਕਾਂਡ ਦੇ ਵਿੱਚ ਕੁੜੀ ਦੇ ਮਾਮਲੇ ਦੇ ਵਿੱਚ ਵਿਕਰਮਜੀਤ ਦਾ ਨਾਮ ਸੀਗਾ, ਜਿਹੜਾ ਅੰਮ੍ਰਿਤਪਾਲ ਦਾ ਗੜਵਈ ਸੀ। ਉਹ ਵਿਕਰਮਜੀਤ ਫਰਾਰ ਆ। ਅੰਮ੍ਰਿਤਪਾਲ ਦੀ ਮਾਤਾ ਇਹ ਕਹਿੰਦੀ ਆ, ਔਨ ਰਿਕਾਰਡ ਮੀਡੀਆ 'ਚ ਕਹਿੰਦੇ ਨੇ ਕਿ ਵਿਕਰਮਜੀਤ ਉਹਨਾਂ ਦੇ 85 ਲੱਖ ਰੁਪਏ ਲੈ ਕੇ ਫਰਾਰ ਆ। ਇਹ ਉਹਨਾਂ ਦਾ ਮੀਡੀਆ ਦੇ ਵਿੱਚ ਦਿੱਤਾ ਹੋਇਆ ਬਿਆਨ ਆ। ਜਿਹੜਾ ਇੱਕ ਉਹਨਾਂ ਦਾ ਗੜਵਈ 85 ਲੱਖ ਲੈ ਕੇ ਫਰਾਰ ਹੋ ਰਿਹਾ, ਤੇ ਚੋਣ ਕਮਿਸ਼ਨ ਨੂੰ ਜਦੋਂ ਇਹਨਾਂ ਨੇ ਆਪਣੀ ਨੋਮੀਨੇਸ਼ਨ ਦਿੱਤੀ ਹੈ ਤੇ ਕਿੰਨੇ ਪੈਸੇ ਦੱਸੇ ਨੇ ਅਕਾਊਂਟ ਦੇ ਵਿੱਚ? 1000 ਰੁਪਿਆ। ਠੀਕ ਹੈ ਜੀ। ਫਿਰ ਜਿੰਨਾ ਵੀ ਇਹਨਾਂ ਦਾ ਉੱਥੇ ਪ੍ਰਚਾਰ ਹੋਇਆ, ਪ੍ਰਚਾਰ 'ਚ ਇਹਨਾਂ ਦੀਆਂ ਪਰਮਿਸ਼ਨਾਂ, ਗੱਡੀਆਂ ਦੀਆਂ ਕੋਈ ਪਰਮਿਸ਼ਨਾਂ ਨਹੀਂ, ਕੋਈ ਖਰਚਿਆਂ ਦੇ ਰਜਿਸਟਰ ਮੇਨਟੇਨ ਨਹੀਂ, ਠੀਕ ਹੈ। ਔਰ ਚੋਣ ਕਮਿਸ਼ਨ ਅੱਖਾਂ ਬੰਦ ਕਰਕੇ ਬੈਠਾ ਰਿਹਾ ਪੂਰੇ ਚੋਣ ਦੇ ਵਿੱਚ। ਇਹਨਾਂ ਨੇ ਕੌਮ ਨੂੰ ਵਰਤਿਆ, ਇਹਨਾਂ ਨੇ ਕੌਮ ਦਾ ਮਿਹਣਾ ਲਾਹਣਾ ਆ, ਠੀਕ ਆ, ਇਸ ਤਰੀਕੇ ਨਾਲ ਵੀ ਇਹ ਹੁਣ ਅੰਮ੍ਰਿਤਪਾਲ ਦੀ ਚੋਣ ਨਹੀਂ ਹੈਗੀ, ਇਹ ਤਾਂ ਹੁਣ ਕੌਮ ਦੀ ਚੋਣ ਆ ਤੇ ਅੰਮ੍ਰਿਤਪਾਲ ਜਿਹੜਾ ਆ ਉਹ ਕੌਮ ਆ ਇਸ ਟਾਈਮ। ਇਸ ਤਰੀਕੇ ਨਾਲ ਲੋਕਾਂ ਨੂੰ ਉਹ ਕਰਕੇ ਮੈਨੂਪਲੇਟ ਚੋਣਾਂ ਲੜੀਆਂ ਗਈਆਂ। ਕੀ ਇਲੈਕਸ਼ਨ ਕਮਿਸ਼ਨ ਸੁੱਤਾ ਪਿਆ ਸੀਗਾ?
ਤੁਸੀਂ ਇਲੈਕਸ਼ਨ
ਗੁਰਦੁਆਰਿਆਂ ਦੇ ਵਿੱਚ ਜਾ ਕੇ ਚੋਣ ਮੈਨੀਫੈਸਟੋ ਗੁਰਦੁਆਰੇ ਦੇ ਅੰਦਰ ਜਾ ਕੇ ਇਹਨਾਂ ਨੇ ਰਿਲੀਜ਼ ਕੀਤਾ ਆ, ਠੀਕ ਆ। ਕੀ ਇਹ ਚੋਣ ਲੜਨ ਦੀ ਜਿਹੜੀ ਹੈਗੀਆਂ ਉਹ ਜਿਹੜੀਆਂ ਧਾਰਾ ਹੈਗੀਆਂ ਜਾਂ ਜਿਹੜੀਆਂ ਸ਼ਰਤਾਂ ਨੇ, ਕੀ ਉਹਦੇ ਅੰਡਰ ਆਂਦਾ ਆ ਕਿ ਕੋਈ ਵੀ ਕੈਂਡੀਡੇਟ ਜਾ ਕੇ ਗੁਰਦੁਆਰੇ ਦੇ ਵਿੱਚ ਆਪਣਾ ਜਾਂ ਮੰਦਿਰ ਦੇ ਵਿੱਚ ਜਾਂ ਮਸਜਿਦ 'ਚ ਜਾ ਕੇ ਆਪਣਾ ਮੈਨੀਫੈਸਟੋ ਲਾਂਚ ਕਰ ਸਕਦਾ? ਨਹੀਂ
ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਡੀਸੀ ਨੇ ਤੁਹਾਡੀ ਨਹੀਂ ਸੁਣੀ, ਤੁਸੀਂ ਕਹਿੰਦੇ ਕੋਰਟ ਜਾਣ ਦੀ ਗੱਲ ਕੀਤੀ, ਤੁਸੀਂ ਚੋਣ ਕਮਿਸ਼ਨ ਕੋਲ ਗੱਲ ਕੀਤੀ, ਪੰਜਾਬ ਦੇ ਮੁੱਖ ਚੋਣ ਅਫਸਰ ਨੇ ਉਹਨਾਂ ਤੱਕ, ਸਿਬਨ ਸੀ ਤੱਕ ਉਹਨਾਂ ਦੇ ਪਹੁੰਚ ਕੀਤੀ, ਗੱਲ ਕੀਤੀ,
ਜੀ। ਉਹਨਾਂ ਤੱਕ ਜਦੋਂ ਇਹ ਨੋਮੀਨੇਸ਼ਨ ਆਈ ਆ, ਜਦੋਂ ਉੱਥੇ ਡੀਸੀ ਦਫ਼ਤਰ ਤਰਨਤਾਰਨ ਜਦੋਂ ਇਹ ਪਹਿਲੀ ਪਟੀਸ਼ਨ ਮੈਂ ਦਿੱਤੀ ਆ, ਇਹ ਸਾਰਾ ਕੁਝ ਉਹਨਾਂ ਦੇ ਨਜ਼ਰ ਦੇ ਵਿੱਚ ਹੀ ਸੀ ਨਾ। ਇਹ ਜਦੋਂ ਮੈਂ ਪਟੀਸ਼ਨ ਦਾਇਰ ਕੀਤੀ ਆ ਵੀ ਆਹ ਗਲਤੀਆਂ ਨੇ ਇਸ ਦੀ ਨੋਮੀਨੇਸ਼ਨ ਫਾਰਮ ਦੇ ਵਿੱਚ, ਉਹ ਸਾਰਾ ਕੁਝ ਚੋਣ ਕਮਿਸ਼ਨ ਦੇ ਨਜ਼ਰ ਦੇ ਵਿੱਚ ਹੀ ਸੀ ਨਾ, ਪਰ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਹੋਈਆਂ ਸੀ। ਹੁਣ ਇਹ ਬੜੀ ਹੈਰਾਨੀ ਵਾਲੀ ਗੱਲ ਆ। ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਸਰਕਾਰ ਇਹਨਾਂ ਨਾਲ ਧੱਕਾ ਕਰਦੀ ਆ, ਸਰਕਾਰ ਇਹਨਾਂ ਨੂੰ ਜਿਹੜੀ ਹੈਗੀ ਆ ਐਨਐਸਏ ਚ ਅੰਦਰ ਸੁੱਟ ਰਹੀ ਆ ਜਾਂ ਹੋਰ ਚੀਜ਼ਾਂ। ਦੂਜੇ ਪਾਸੇ ਉਹੀ ਸਰਕਾਰੀ ਅਫਸਰ ਨੇ ਜਿਹੜੇ ਇਹਨਾਂ ਦੀਆਂ ਗਲਤੀਆਂ ਦੇ ਉੱਤੇ ਅੱਖਾਂ ਬੰਦ ਕਰ ਲੈਂਦੇ ਨੇ। ਉਹੀ ਸਰਕਾਰੀ ਆਫੀਸਰ ਨੇ ਜਿਹੜੇ ਸਰਕਾਰੀ ਮੁਲਾਜ਼ਮ ਆਪਣੀਆਂ ਸੀਟਾਂ ਛੱਡ ਕੇ ਮੰਡੀ ਬੋਰਡ ਤੋਂ ਇਹਨਾਂ ਦੇ ਚੋਣ ਲੜਵਾਉਣ ਪਹੁੰਚਦੇ ਨੇ ਤਰਨਤਾਰਨ, ਤੇ ਉਹੀ ਚੋਣ ਕਮਿਸ਼ਨ ਆ ਜਿਹੜਾ ਅੱਖਾਂ ਬੰਦ ਕਰਕੇ ਬੈਠਦਾ। ਇੰਟਰਨੈਸ਼ਨਲ ਫੰਡਿੰਗ ਇੱਥੇ ਬਹੁਤ ਸਾਰੀਆਂ, ਬੜਾ ਕੁਝ ਹੈਗਾ, ਇੰਟਰਨੈਸ਼ਨਲ ਫੰਡਿੰਗ ਦੀਆਂ ਗੱਲਾਂ ਸਭ ਕੁਝ ਕੋਰਟ ਆਪਾਂ ਔਨ ਰਿਕਾਰਡ ਕਹਿ ਰਹੇ ਹਾਂ ਤੇ ਹਾਈ ਕੋਰਟ ਪਹੁੰਚ ਚੁੱਕੇ ਹਾਂ।
ਸਬੂਤ ਹੈ, ਪ੍ਰੂਫ ਹੈਗੇ ਨੇ ਸਾਰੇ ਨੇ।
ਇਹ ਹਵਾ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਸਾਰਾ ਕੁਝ ਕੋਰਟ ਦੇ ਵਿੱਚ ਹੋਊਗਾ ਔਰ ਸਾਰਾ ਕੁਝ ਕੋਰਟ ਦੇ ਵਿੱਚ ਚੱਲੂਗਾ, ਸਣੇ ਸਬੂਤ ਚੱਲੂਗਾ। ਵਕੀਲ ਸਾਹਿਬ ਉੱਥੇ ਸਾਰੇ ਸਬੂਤ ਪੇਸ਼ ਕਰਨਗੇ।
ਠੀਕ ਹੈ, ਤੁਸੀਂ ਆਪਣੇ ਅਰਜੀ ਲਾਈ ਸੀ, ਐਕਸੈਪਟ ਹੋ ਚੁੱਕੀ ਹੈ, ਹੁਣ ਲੱਗਦਾ ਕਿ ਜਲਦੀ ਹੀ ਜਿਹੜਾ ਨਿਪਟਾਰਾ ਵੀ ਹੋਣਾ ਸ਼ੁਰੂ ਹੋ।
ਜੀ, ਅਸੀਂ ਕਹਿੰਦੇ ਰਹੇ ਹਾਂ ਕਿ ਇਹ ਸਰਕਾਰੀ ਸ਼ਹਿ ਤੇ ਬੋਲਦਾ ਆ, ਸਰਕਾਰੀ ਸ਼ਹਿ ਤੇ ਸਾਰਾ ਕੰਮ ਹੋ ਰਿਹਾ। ਹੁਣ ਹਾਈ ਕੋਰਟ ਦੇ ਵਿੱਚ ਔਨ ਰਿਕਾਰਡ ਇਸ ਚੀਜ਼ ਨੂੰ ਸਾਬਤ ਕੀਤਾ ਜਾਏਗਾ ਕਿ ਇਹ ਸਰਕਾਰੀ ਲਾਡਲਾ ਆ।
ਜੇ ਸਰਕਾਰੀ ਤਾਂ ਐਨਐਸਏ ਲਾ ਦਿੰਦੀ ਹੈ, ਫਿਰ ਕਿਵੇਂ ਉਹਦੀ ਸ਼ਾਇਦ?
ਸਰਕਾਰ ਐਨਐਸਏ ਤਾਂ ਲਾ ਦਿੰਦੀ ਆ, ਪਰ ਇਹ ਵੀ ਤਾਂ ਦੇਖੋ ਨਾ ਕਿ ਸਰਕਾਰ ਨੇ ਐਨਐਸਏ ਲਾਈ ਤੇ ਇਹਨਾਂ ਨੇ ਐਨਐਸਏ ਦੇ ਖਿਲਾਫ ਹੁਣ ਜਾ ਕੇ 2 ਸਾਲ ਬਾਅਦ ਪਟੀਸ਼ਨ ਪਾਈ, ਪਹਿਲਾਂ ਕਿੱਥੇ ਗਏ ਸੀ?
ਕੀ ਪਹਿਲਾਂ ਹੀ ਐਨਐਸਏ ਨੂੰ ਇੰਜੋਏ ਕਰ ਰਹੇ ਸੀ? ਅੰਮ੍ਰਿਤਪਾਲ ਦੇ ਨਜ਼ਦੀਕੀਆਂ ਦੇ ਲਫ਼ਜ਼ ਨੇ ਕਿ ਇਸ ਐਨਐਸਏ ਨੇ ਇਹਨਾਂ ਨੂੰ ਐਮਪੀ ਬਣਾਤਾ ਔਰ ਇਹੀ ਐਨਐਸਏ ਇਹਨਾਂ ਨੂੰ ਸੀਐਮ ਬਣਾ ਦੂਗੀ।
ਠੀਕ ਹੈ, ਤੁਸੀਂ ਹੁਣ ਜੋ ਸਬੂਤ ਦਿੱਤੇ ਨੇ ਕੋਰਟ ਦੇ ਵਿੱਚ, ਉਹਦੇ ਉਮੀਦ ਹੈ ਕਿ ਜਿਹੜੀ ਹੋ ਸਕਦੀ ਐਮਪੀਸ਼ਿਪ ਕੈਂਸਲ?
ਦੇਖੋ, ਆਪਾਂ ਤਾਂ ਆਪਣਾ ਜਿਹੜਾ ਹੈਗਾ ਜੋ ਸਾਡੇ ਕੋਲ ਹੋਊਗਾ, ਜੋ ਪ੍ਰੂਫ ਹੈਗੇ ਨੇ, ਜੋ ਕਾਨੂੰਨ ਦੀਆਂ ਧਾਰਾਵਾਂ ਕਹਿੰਦੀਆਂ ਨੇ, ਉਹਦੇ ਹਿਸਾਬ ਨਾਲ ਹਰ ਚੀਜ਼ ਪੇਸ਼ ਕਰਾਂਗੇ। ਬਾਕੀ ਇਹ ਦੇਖਣਾ ਹੋਊਗਾ ਕਿ ਇਹਦੀ ਚੱਲਦੀ ਕਿੱਥੇ ਤੱਕ ਆ, ਕਿਹੜੇ ਲੈਵਲ ਤੱਕ ਚੱਲਦੀ ਆ। ਸੁਣਨ 'ਚ ਇਹ ਆਇਆ ਵੀ ਇਹਦੀ ਸੈਂਟਰ ਤੱਕ ਵੀ ਚੱਲਦੀ ਆ, ਠੀਕ ਆ, ਉਹ ਦੇਖਣਾ ਹੋਊਗਾ। ਪਰ ਸਬੂਤ ਜਿਹੜੇ ਹੈਗੇ ਆ, ਸਬੂਤ ਮੂੰਹ ਬੋਲਣਗੇ ਜਦੋਂ ਕੋਰਟ ਦੇ ਵਿੱਚ ਆਣਗੇ।
ਬਹੁਤ ਬਹੁਤ ਧੰਨਵਾਦ ਹੈ। ਸੋ ਵਿਕਰਮਜੀਤ ਸਿੰਘ ਦਾ ਕਹਿਣਾ ਹੈ ਕਿ ਸਾਡੇ ਕੋਲ ਪੂਰੇ ਸਬੂਤ ਨੇ, 16 ਗਲਤੀਆਂ ਇਹਨਾਂ ਨੇ ਆਪਣੇ ਵੱਲੋਂ ਗਿਣਾਈਆਂ ਕਿ ਜਦ ਅੰਮ੍ਰਿਤਪਾਲ ਚੋਣ ਲਈ ਆਪਣਾ ਫਾਰਮ ਭਰਦੇ ਨੇ ਤਾਂ 16 ਗਲਤੀਆਂ ਹੁੰਦੀਆਂ ਨੇ, ਇੱਥੋਂ ਤੱਕ ਕਿ ਆਪਣੀ ਪ੍ਰਾਪਰਟੀ ਦਾ ਵੇਰਵਾ ਨਹੀਂ ਦਿੱਤਾ ਜਾਂਦਾ, ਆਪਣੇ ਕੋਲ ਜਿਹੜਾ ਪੈਸਾ ਉਸ ਦਾ ਵੇਰਵਾ ਨਹੀਂ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਸਬੂਤਾਂ ਸਮੇਤ ਇਹ ਹੁਣ ਹਾਈ ਕੋਰਟ ਪਹੁੰਚ ਚੁੱਕੇ ਨੇ ਤੇ ਹਾਈ ਕੋਰਟ ਦੇ ਵਿੱਚ ਜਿਹੜੀ ਇਹਨਾਂ ਦੀ ਐਪਲੀਕੇਸ਼ਨ ਉਹ ਐਕਸੈਪਟ ਕਰ ਲਿੱਤੀ ਗਈ ਹੈ। ਜਲਦੀ ਇਹ ਤੇ ਸੁਣਵਾਈ ਵੀ ਹੋਵੇਗੀ, ਦੇਖਣਾ ਹੋਵੇਗਾ ਕਿ ਅਗਲੀ ਕਾਰਵਾਈ ਕੀ ਹੁੰਦੀ ਆ। ਦਾਅਵਾ ਇਹੀ ਆ ਕਿ ਹੁਣ ਜਿਹੜੇ ਅੰਮ੍ਰਿਤਪਾਲ ਨੇ ਉਹਨਾਂ ਦੀ ਐਮਪੀਸ਼ਿਪ ਉਹ ਜਾ ਸਕਦੀ ਆ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Chandigarh.
Amritpal ਜਿਹੜੇ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤੇ ਨੇ ਔਰ ਉਹਨਾਂ ਨੇ ਜਿੱਤ ਕੇ ਇੱਕ ਰਿਕਾਰਡ ਕਾਇਮ ਕੀਤਾ ਹੈ। 1,97,000 ਦੀ ਲੀਡ ਨਾਲ ਜਿੱਤ ਕੇ ਪਹਿਲੇ ਨੰਬਰ ਤੇ ਉਹ ਆਏ ਨੇ। ਐਡੀ ਵੱਡੀ ਜਿੱਤ ਹਾਸਲ ਕਰਕੇ ਉਹ ਮੈਂਬਰ ਆਫ ਪਾਰਲੀਮੈਂਟ ਬਣੇ ਨੇ, ਸਹੁੰ ਵੀ ਉਹਨਾਂ ਨੇ ਚੁੱਕ ਲਈ ਹੈ। ਪਰ ਕੱਲ੍ਹ ਦਾ ਇੱਕ ਮੁੱਦਾ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਗਰਦਿਸ਼ ਕਰਨ ਦਿਆ ਹੈ, ਉਹ ਇਹ ਹੈ ਕਿ ਭਗਤ ਸਿੰਘ ਦੁਆਬੀ, ਜਿਹੜਾ ਕਿ ਉਹਨਾਂ ਦੇ ਵਿਰੋਧੀਆਂ ਦੇ ਵਿੱਚੋਂ ਸਭ ਤੋਂ ਵੱਡਾ ਵਿਰੋਧੀ ਅਗਰ ਕਿਹਾ ਜਾਏ ਤੇ ਗਲਤ ਨਹੀਂ ਹੋਏਗਾ, ਉਹ ਹੈਗਾ, ਔਰ ਉਹਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ ਭਾਈ ਅੰਮ੍ਰਿਤਪਾਲ ਦੇ ਖਿਲਾਫ ਔਰ ਇਹ ਕਿਹਾ ਹੈ ਕਿ ਇਹਦੀ ਐਮਪੀਸ਼ਿਪ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈਗੀ ਹੈ, ਕਿਉਂਕਿ ਅੰਮ੍ਰਿਤਪਾਲ ਨੇ ਹਕਾਇਕ ਨੂੰ ਛੁਪਾਇਆ ਹੈਗਾ ਵੈ, ਸੱਚਾਈ ਬਿਆਨ ਨਹੀਂ ਕੀਤੀ ਹੈਗੀ। ਇਹਦੇ ਡਾਕੂਮੈਂਟ ਦੇ ਵਿੱਚ 16-16 ਗਲਤੀਆਂ ਸੀਗੀਆਂ, ਇਸ ਦੇ ਬਾਵਜੂਦ ਇਹਨਾਂ ਦੇ ਡਾਕੂਮੈਂਟ ਜਮ੍ਹਾਂ ਹੋ ਗਏ ਆ, ਉਹਨਾਂ ਨੂੰ ਰਿਜੈਕਟ ਨਹੀਂ ਕੀਤਾ ਗਿਆ। ਜਦ ਕਿ ਮੇਰੀ ਅੱਖੀਂ ਦੇਖਿਆ ਉੱਥੇ ਕੁਝ ਲੋਕਾਂ ਦੇ ਸਿਰਫ ਇੱਕ ਤੋਂ ਦੋ ਗਲਤੀਆਂ ਦੀ ਵਜ੍ਹਾ ਤੋਂ ਹੀ ਜਿਹੜੇ ਆ ਉਹ ਕਾਗਜ਼ਾਤ ਰਿਜੈਕਟ ਕਰ ਦਿੱਤੇ। ਨਾਲੇ ਜਿਹੜਾ ਇਹਨਾਂ ਨੇ ਖਰਚਾ ਕੀਤਾ ਹੈਗਾ ਵਾ, ਦੱਸਿਆ ਇਹਨਾਂ ਨੇ ਘੱਟ ਹੈ ਕਿ ਸਾਡੇ ਕੋਲ ਅਮਾਉਂਟ ਘੱਟ ਹੈ, ਲੇਕਿਨ ਖਰਚਾ ਜਿਹੜਾ ਵਾ ਉਹ ਬਹੁਤ ਜ਼ਿਆਦਾ ਹੈਗਾ ਵਾ। ਇਹ ਇੰਨਾ ਖਰਚਾ ਕਿੱਥੋਂ ਕੀਤਾ ਗਿਆ, ਇਹਦੀ ਡਿਟੇਲ ਹਾਈ ਕੋਰਟ ਨੂੰ ਦਿੱਤੀ ਜਾਵੇ। ਉਸ ਤੋਂ ਇਲਾਵਾ ਉਹਨਾਂ ਦਾ ਇਹ ਕਹਿਣਾ ਹੈ ਕਿ ਇਹਨਾਂ ਦੇ ਪਰਿਵਾਰ ਨੇ ਗੁਰੂ ਘਰ ਵਿੱਚ ਲੋਕਾਂ ਕੋਲੋਂ ਵੋਟ ਮੰਗੀ ਹੈ ਤੇ ਉਹਨਾਂ ਨੂੰ ਵੋਟ ਦੇਣ ਤੇ ਮਜਬੂਰ ਕੀਤਾ ਹੈਗਾ ਵਾ ਗੁਰੂ ਘਰ ਦੇ ਵਿੱਚ, ਜਿਹੜਾ ਕਿ ਹਿੰਦੁਸਤਾਨੀ ਐਕਟ ਦੇ ਤਹਿਤ ਬਿਲਕੁਲ ਹੀ ਗੈਰ ਕਾਨੂੰਨੀ ਹੈਗਾ। ਤੁਸੀਂ ਮਜ਼ਹਬੀ ਆੜ ਦੇ ਵਿੱਚ ਵੋਟ ਨਹੀਂ ਲੈ ਸਕਦੇ ਹੋ, ਨਾ ਹੀ ਮੰਗ ਸਕਦੇ ਹੋ ਹੈਗੇ ਆ। ਇਸ ਤਰ੍ਹਾਂ ਦੀਆਂ ਉਹ ਗੱਲਾਂ ਕਰਨ ਦਿਆ ਹੈਗਾ ਵਾ ਉਹਨਾਂ ਦੇ ਐਮਪੀਸ਼ਿਪ ਨੂੰ ਲੈ ਕੇ ਕਿ ਬਹੁਤ ਜਲਦ ਇਹਨਾਂ ਦੀ ਐਮਪੀਸ਼ਿਪ ਜਿਹੜੇ ਖਤਮ ਹੋ ਜਾਏਗੀ, ਇਹ ਜਿਹੜੀਆਂ ਬੇਮਕਸਦ ਜਿਹੜੇ ਇਹਨਾਂ ਨੇ ਹਕਾਇਕ ਛੁਪਾਏ ਹੈਗੇ ਆ ਉਸ ਦੀ ਵਜ੍ਹਾ ਤੋਂ।
ਲੇਕਿਨ ਮੈਂ ਆਪਣੇ ਨੁਕਤਾ ਨਜ਼ਰ ਨਾਲ, ਆਪਣੇ ਪੁਆਇੰਟ ਆਫ ਵਿਊ ਨਾਲ ਦੱਸਨੀ ਹੈ ਕਿ ਦੇਖੋ, ਜਿਹੜਾ ਉਹ ਡਾਕੂਮੈਂਟ ਦੀ ਗੱਲ ਕਰਨ ਡਿਆ ਹੈ ਕਿ ਡਾਕੂਮੈਂਟ 'ਚ ਉਹਨੂੰ ਜਿਹੜਾ ਉੱਥੇ ਆਫੀਸਰ ਸੀਗਾ, ਉਹਨੇ ਰਿਜੈਕਟ ਨਹੀਂ ਕੀਤੇ, ਬਲਕਿ 16 ਗਲਤੀਆਂ ਸੀਗੀਆਂ ਉਹਨਾਂ ਦੇ ਕਾਗਜ਼ਾਤ ਦੇ ਵਿੱਚ ਔਰ ਫਿਰ ਵੀ ਉਹਨਾਂ ਦੇ ਜਿਹੜਾ ਵਾ ਉਹ ਰਿਜੈਕਟ ਨਹੀਂ ਕੀਤੇ ਗਏ, ਜਮ੍ਹਾਂ ਕਰ ਲਏ ਗਏ। ਇਹਦੇ ਵਿੱਚ ਭਾਈ ਅੰਮ੍ਰਿਤਪਾਲ ਦਾ ਤੇ ਕੋਈ ਕਸੂਰ ਨਹੀਂ ਹੈਗਾ। ਇਹਦੇ ਵਿੱਚ ਤੇ ਜਿਹੜਾ ਆਫੀਸਰ ਹੈ ਉਹ ਜ਼ਿੰਮੇਦਾਰ ਹੈਗਾ ਵਾ, ਭਾਈ ਅੰਮ੍ਰਿਤਪਾਲ ਇਹਦੇ ਵਿੱਚ ਜ਼ਿੰਮੇਦਾਰ ਨਹੀਂ ਹੈਗਾ। ਦੂਸਰੀ ਗੱਲ ਇਹ ਹੈ ਕਿ ਜਿਹੜੇ ਮੇਜਰ ਗਲਤੀਆਂ ਅਗਰ ਹੋਈਆਂ ਹੈ ਤੇ ਉਹਦੀ ਕਲੈਰੀਫਿਕੇਸ਼ਨ ਉਹਨਾਂ ਵੱਲੋਂ ਦੇ ਦਿੱਤੀ ਜਾਏਗੀ, ਲੇਕਿਨ ਇਹ ਕਹਿਣਾ ਕਿ ਉਹਨਾਂ ਦੀ ਐਮਪੀਸ਼ਿਪ ਖਤਮ ਹੋ ਜਾਏਗੀ, ਇਹ ਸਰਾਸਰ ਗਲਤ ਹੈਗਾ ਵੈ। ਇਹ ਸਿਰਫ ਉਹ ਇੱਕ ਸ਼ੋਸ਼ਾ ਛੱਡਣ ਡਿਆ ਹੈਗਾ ਵਾ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਡੀਫੇਮ ਕਰਨੇ ਵਾਸਤੇ, ਔਰ ਇਹ ਵੀ ਇੱਕ ਸਾਜ਼ਿਸ਼ ਦੇ ਤਹਿਤ ਕੀਤਾ ਜਾਣ ਡਿਆ ਹੈਗਾ ਵਾ, ਕਿਉਂਕਿ ਅਗਰ ਦੇਖਿਆ ਜਾਵੇ, ਪਹਿਲੇ ਤਾਂ ਉਹਨਾਂ ਦੇ ਭਾਈ ਹਰਪ੍ਰੀਤ ਸਿੰਘ ਦਾ ਮੁੱਦਾ ਜਿਹੜਾ ਵਾ ਉਹ ਬੜਾ ਸਰਗਰਮ ਹੈਗਾ ਵਾ, ਜਿਸ ਤੋਂ ਉਹ ਪਰਿਵਾਰ ਨੂੰ ਬਦਨਾਮ ਕਰਨੇ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਜੇ ਉਸ ਮਾਮਲੇ ਦਾ ਕੋਈ ਹੱਲ ਨਹੀਂ ਨਿਕਲਿਆ ਤੇ ਨਾਲ ਹੀ ਇਹ ਵਾਲਾ ਮੁੱਦਾ ਜਿਹੜਾ ਵਾ ਉਹ ਚੁੱਕ ਦਿੱਤਾ ਗਿਆ ਵਾ ਕਿ ਮਾਹੌਲ ਜਿਹੜਾ ਵਾ ਉਹਨੂੰ ਹੋਰ ਗਰਮ ਕਰ ਦਿੱਤਾ ਜਾਵੇ ਔਰ ਇਹਨਾਂ ਨੂੰ ਮਜ਼ੀਦ ਬਦਨਾਮ ਕੀਤਾ ਜਾਵੇ ਕਿ ਆਹ ਦੇਖੋ ਇਹਨਾਂ ਨੇ ਕਿਸ ਤਰ੍ਹਾਂ ਹਕਾਇਕ ਛੁਪਾਏ ਹੈ, ਇਹ ਜਿੱਤ ਹਾਸਲ ਕਰਨੇ ਵਾਸਤੇ, ਸੀਟ ਹਾਸਲ ਕਰਨੇ ਵਾਸਤੇ। ਇਹ ਸਿਰਫ ਸਾਰੀਆਂ ਸਾਜ਼ਿਸ਼ਾਂ ਹੈਗੀਆਂ, ਇਹਨਾਂ 'ਚ ਸੱਚਾਈ ਕੁਛ ਨਹੀਂ ਹੈਗੀ। ਇਹ ਬੇਬੁਨਿਆਦ, ਬੇਮਕਸਦ ਹੈ। ਝੂਠ ਕਦੇ ਵੀ ਨਹੀਂ ਤਰਦਾ, ਹਮੇਸ਼ਾ ਸੱਚ ਤਰਦਾ ਹੈ ਔਰ ਸੱਚ ਹੀ ਕਾਮਯਾਬ ਹੁੰਦਾ ਔਰ ਭਾਈ ਅੰਮ੍ਰਿਤਪਾਲ ਦੀ ਐਮਪੀਸ਼ਿਪ ਕਦੇ ਵੀ ਕੈਂਸਲ ਨਹੀਂ ਹੋ ਸਕਦੀ। ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ? ਤੁਸੀਂ ਕੀ ਰਾਏ ਰੱਖਦੇ ਹੋ? ਭਗਤ ਸਿੰਘ ਦੁਆਬੀ ਜਿਹੜਾ ਕੰਮ ਕਰਨ ਡਿਆ, ਉਹ ਸਹੀ ਹੈ ਜਾਂ ਗਲਤ ਹੈ? ਕੀ ਤੁਹਾਨੂੰ ਸਾਜ਼ਿਸ਼ ਲੱਗਦੀ ਹੈ ਜਾਂ ਇਹ ਵਾਕਈ ਇਹਦੇ ਵਿੱਚ ਕੋਈ ਸੱਚਾਈ ਹੈਗੀ ਹੈ? ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ ਜੀ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।